ਫੁੱਲਾਂ ਦੀਆਂ ਮਾਲਾ ਨੇ ਬੜੇ ਪਿਆਰ ਨਾਲ ਆਪਾਂ ਪਾਈਏ ਮੰਤਰੀ ਸਾਹਿਬ ਦੇ ਗਲ ਵਿੱਚ। ਪਹਿਲਾਂ ਸਾਡੇ ਦੁਕਾਨਦਾਰ ਜੋ ਇੱਥੇ ਦੁਕਾਨਾਂ ਨੇ ਜਿਨ੍ਹਾਂ ਕੋਲ, ਉਹ ਬੋਕੇ ਨਾਲ ਸਨਮਾਨਿਤ ਕਰ ਰਹੇ ਨੇ। ਉਸ ਤੋਂ ਬਾਅਦ ਸਾਡੇ ਵਪਾਰੀ ਵੀਰ, ਸਾਡੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਜੀ ਸਰਾਇਕੀ ਹੀਰਾ ਜੀ, ਸੰਦੀਪ ਜੀ ਵਪਾਰ ਮੰਡਲ ਵੱਲੋਂ। ਲਓ ਜੀ, ਤਾਲੀਆਂ ਨਾਲ ਆਪਾਂ ਉਦਘਾਟਨ ਹੋ ਗਿਆ ਜੀ, ਆਪਾਂ ਤਾਲੀਆਂ ਨਾਲ ਸਵਾਗਤ ਕਰੀਏ ਜੀ।
ਅਮਨ ਅਰੋੜਾ, ਅਮਨ ਅਰੋੜਾ।
ਇਹਦਾ ਉਦਘਾਟਨ ਕੀਤਾ ਗਿਆ ਇਸ ਦੇ ਵਿੱਚ ਸਾਡੇ ਕੈਬਨਿਟ ਮਿਨਿਸਟਰ ਸ਼੍ਰੀ ਅਮਨ ਅਰੋੜਾ ਜੀ ਵੱਲੋਂ, ਜੋ ਅੱਜ ਸ਼ਹਿਰ ਨਿਵਾਸੀਆਂ ਆਪਾਂ ਸਾਰੇ ਗੇਟ ਦਾ ਹੈ ਉੱਪਰੋਂ ਅਸੀਂ ਦੌਰਾ ਕਰਨਾ ਆਪਾਂ ਸਾਰੇ ਜਣੇ।
ਇੱਕ ਮਿੰਟ ਇੱਧਰ ਦੇਖੋ ਜੀ। खींच के वक्त लगाऊंगा, ठीक है।
ਵਗੈਰਾ ਡਬਲ ਡਿਊਟੀ ਹੈ ਜੀ।
ਮੰਤਰੀ ਸਾਹਿਬ ਜੋ ਦਿੱਤੀ ਗਈ ਹੈ, ਜੋ ਇੰਨੀ ਮਿਹਨਤ ਲੱਗੀ ਹੈ,
ਅੰਦਰ ਲਾਈਟਸ, ਉਹ ਲਾਈਟਸ ਇਹਦੇ ਤੇ ਕਰਕੇ
ਹਾਂ
ਸਾਡੇ ਪ੍ਰਧਾਨ ਮੇਰਾ ਵੱਡਾ ਵੀਰ ਅਮਰੀਕ ਧਾਲੀਵਾਲ ਪ੍ਰਧਾਨ ਆੜ੍ਹਤੀ
ਹਾਂ,
ਇਹਦੇ ਨਾਲ ਸਾਰਾ ਗਲੋ ਕਰਦਾ ਗਾ ਜਦੋਂ ਸਾਈਡਾਂ ਤੇ ਪੈਂਦੀਆਂ ਨੇ।
ਐਸੋਸੀਏਸ਼ਨ ਸਾਬਕਾ, ਉਹਨਾਂ ਦਾ ਵੀ ਜੀ ਆਇਆਂ ਨੂੰ ਜੀ।
ਅੱਧਾ ਉੱਪਰਲਾ ਹਿੱਸਾ ਗਲੋ ਕਰਦਾ, ਨੀਚਲਾ।
ਜਿੰਨੀ ਵੀ ਸਾਡੀ ਟੀਮ ਪਹੁੰਚੀ ਹੋਈ ਹੈ, ਆਜੋ ਜੀ ਆਜੋ, ਅੱਗੇ ਬੇਨਤੀ ਆਪਾਂ ਕੁਰਸੀਆਂ ਤੇ
ਨਹੀਂ ਨੂੰ ਮੈਂ ਕਹਿੰਦਾ ਹੁਣ ਸਾਹਮਣੇ ਲਾਈਟਾਂ ਜੇ ਅੰਦਰਲੀ ਸਿਰਫ ਅੰਦਰਲੀ ਸ਼ੋਅ ਕਰੋ।
ਇਹਦੀ ਵੇਖੋ, ਜਦੋਂ ਉਧਰੋਂ ਦੇਖੋਗੇ ਉਧਰੋਂ ਵੀ ਬਹੁਤ ਸੋਹਣਾ ਲੱਗਦਾ।
ਬੈਠੀਏ ਤੇ ਮੰਤਰੀ ਸਾਹਿਬ ਨੂੰ ਉੱਪਰ ਦੇਖੇ ਗਏ ਹੋਏ ਨੇ ਜੋ ਨਾਲ ਸਾਡੇ ਓਐਸਡੀ ਲਾਲ ਜੀ ਦਾ, ਉਹਨਾਂ ਦੇ ਵਿੱਚ ਮੰਤਰੀ ਸਾਹਿਬ।
ਅੱਛਾ, ਪਬਲਿਕ ਠੀਕ ਰਹਿੰਦਾ।
ਵੱਡੀ ਦੇਣ ਦਿੱਤੀ ਹੈ, 115 ਸਾਲਾਂ ਬਾਅਦ ਇਹਨੂੰ ਰੈਨੋਵੇਟ ਕੀਤਾ ਗਿਆ। ਤੁਸੀਂ ਕੀ ਸਮਝਦੇ ਹੋ ਅੱਜ ਜਿਵੇਂ ਇਕੱਠ ਤੁਹਾਨੂੰ ਦਿਖਾਈ ਦੇ ਰਿਹਾ ਹੈ?
ਦੇਖੋ, ਸੁਨਾਮ ਇੱਕ ਵਿਰਾਸਤੀ ਸ਼ਹਿਰ ਹੈ, ਬੜਾ ਪੁਰਾਤਨ ਇਤਿਹਾਸ ਹੈ, ਬੜਾ ਗੌਰਵਮਈ ਇਤਿਹਾਸ ਹੈ ਔਰ ਇਸ ਇਤਿਹਾਸ ਦੇ ਨਾਲ ਲੰਮਾ ਸਮਾਂ ਅਣਦੇਖੀ ਜਿਹੜੀ ਉਹ ਹੁੰਦੀ ਰਹੀ। ਵਿਰਾਸਤੀ ਇਮਾਰਤਾਂ ਨੇ ਜਿਹੜੀਆਂ ਬਿਲਡਿੰਗਸ ਨੇ, ਉਹਨਾਂ ਦੀ ਅਣਦੇਖੀ ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਉਹ ਬੜੀ ਖਸਤਾ ਹਾਲਤ ਦੇ ਵਿੱਚ ਪਹੁੰਚ ਗਈਆਂ ਸੀਗੀਆਂ। ਸੁਨਾਮ ਸ਼ਹੀਦ ਊਧਮ ਸਿੰਘ ਜੀ ਦਾ ਸ਼ਹਿਰ ਹੈ ਤੇ ਬਿਲਕੁਲ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਇੱਕ ਵਿਰਾਸਤੀ ਦਰਵਾਜ਼ਾ ਸੀਗਾ, ਜਿਹੜਾ ਕਿ 110 ਸਾਲ ਪੁਰਾਣਾ ਸੀਗਾ। ਫੂਲਕੀਆਂ ਮਿਸਲ ਸੀ ਜਿਹੜੀ, ਉਹਦੇ ਡਿਜ਼ਾਈਨ ਮੁਤਾਬਕ ਬਣਿਆ ਹੋਇਆ ਸੀਗਾ ਔਰ ਕਿਲਾ ਮੁਬਾਰਕ ਦਾ ਜੋ ਜੋ ਡਿਜ਼ਾਈਨ ਸੀਗਾ ਉਸ ਸਮੇਂ ਚੱਲਦਾ ਸੀਗਾ, ਉਹਦੇ ਮੁਤਾਬਕ ਇਹ ਬਣਿਆ ਸੀ। ਪਰ ਪਹਿਲਾਂ ਦੀ ਸਰਕਾਰਾਂ ਨੇ ਇਹਦੇ ਉੱਪਰ ਗੌਰ ਨਹੀਂ ਕੀਤੀ ਹੈਗੀ ਤੇ ਜਦੋਂ ਆਪਣੀ ਸਰਕਾਰ ਬਣੀ, ਮੈਂ ਉਸ ਸਮੇਂ ਵਿਜ਼ਿਟ ਕਰਕੇ ਗਿਆ ਤੇ ਮੇਰੀ ਕੋਸ਼ਿਸ਼ ਸੀ ਕਿ ਇਹਦੀ ਦਿੱਖ ਜਿਵੇਂ ਜੋ ਉਸ ਸਮੇਂ ਸੀ 110 ਸਾਲ ਪਹਿਲਾਂ, ਉਹਦੇ ਮੁਤਾਬਕ ਬਣਾਈ ਜਾਵੇ। ਪੁਰਾਤੱਤਵ ਵਿਭਾਗ ਨੂੰ, ਟੂਰਿਜ਼ਮ ਵਿਭਾਗ ਨੂੰ ਅਸੀਂ ਲੂਪ ਚ ਲਿਆ। 36 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਰਿਸਟੋਰੇਸ਼ਨ ਹੈ ਜਿਹੜੀ ਉਹ ਹੋਈ ਹੈ। ਬਿਲਕੁਲ ਜਿਵੇਂ ਪਹਿਲਾਂ ਸੀ, ਪੂਰੀ ਚੂਨੇ ਦੇ ਵਿੱਚ ਇਹਦੀ ਜਿਹੜੀ ਚਿਣਾਈ ਹੈ ਉਹ ਹੋਈ ਹੈ ਔਰ ਅਗਲੇ ਤਕਰੀਬਨ 100, 125, 150 ਸਾਲ ਦੇ ਲਈ ਇਹਨੂੰ ਬਿਲਕੁਲ ਪੁਰਾਣੇ ਦਿੱਖ ਮੁਤਾਬਕ ਇਹਨੂੰ ਦਰੁਸਤ ਕਰ ਦਿੱਤਾ ਗਿਆ ਹੈ। ਇਹ ਸ਼ਹਿਰ ਕਿਉਂਕਿ ਸ਼ਹੀਦ ਊਧਮ ਸਿੰਘ ਜੀ ਦਾ ਸ਼ਹਿਰ ਹੈ ਔਰ ਵਿਰਾਸਤੀ ਇਮਾਰਤਾਂ ਨੇ ਜਿਹੜੀਆਂ ਉਹ ਸਾਡੇ ਬਜ਼ੁਰਗਾਂ ਵਾਂਗੂ ਹੁੰਦੀਆਂ ਨੇ ਤੇ ਜੇ ਬਜ਼ੁਰਗਾਂ ਨੂੰ ਜਿਵੇਂ ਸੰਭਾਲਣਾ ਜ਼ਰੂਰੀ ਹੈ, ਉਵੇਂ ਵਿਰਾਸਤੀ ਇਮਾਰਤਾਂ ਨੂੰ ਵੀ ਸੰਭਾਲਣਾ ਜ਼ਰੂਰੀ ਹੈ। ਹੋ ਸਕਦਾ ਕਦੇ ਕਿਸੇ ਸਮੇਂ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਹੋਣੀ ਰੇਲਵੇ ਸਟੇਸ਼ਨ ਤੇ ਉੱਤਰ ਕੇ ਇਸ ਦਰਵਾਜ਼ੇ ਵਿੱਚ ਦੀ ਨਿਕਲੇ ਹੋਣ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਗਵਾ ਨਹੀਂ ਸਕਦੇ ਹੈਗੇ। ਸੋ ਇਹ ਇਸੇ ਸੋਚ ਦੇ ਨਾਲ ਮੇਰੀ ਇੱਛਾ ਸੀ ਕਿ ਚਾਹੇ ਸਮਾਂ ਵੱਧ ਲੱਗ ਜੇ, ਪੈਸੇ ਵੱਧ ਲੱਗ ਜਾਣ, ਪਰ ਦਿੱਖ ਹੈ ਜਿਹੜੀ ਉਹ ਬਿਲਕੁਲ 110 ਸਾਲ ਪੁਰਾਣੀ ਹੈ ਜਿਹੜੀ, ਉਹਦੇ ਮੁਤਾਬਕ ਕੀਤੀ ਜਾਵੇ। ਇਹਦੇ ਵਿੱਚ ਸਾਡੇ ਤਕਰੀਬਨ ਤਿੰਨ ਚਾਰ ਛੋਟੇ ਸਾਡੇ ਦੁਕਾਨਦਾਰ ਵੀਰ ਸੀਗੇ, ਉਹਨਾਂ ਦੀ ਜਾਨ ਦਾ ਵੀ ਖਤਰਾ ਬਣਿਆ ਹੋਇਆ ਸੀਗਾ, ਕਿਉਂਕਿ ਡਿੱਗੂ ਡਿੱਗੂ ਕਰਦੀ ਸੀਗੀ ਇਮਾਰਤ ਇਹ। ਤੇ ਉਹਨਾਂ ਨੂੰ ਵੀ ਇਹੀ ਕਿਹਾ ਕਿ ਭਾਈ 5-4 ਮਹੀਨੇ ਦੀ, 6 ਮਹੀਨੇ ਦੀ ਤੁਹਾਨੂੰ ਤਕਲੀਫ ਦਿੱਕਤ ਜ਼ਰੂਰ ਹੈ, ਪਰ ਉਹ ਤੋਂ ਬਾਅਦ ਉਹਨਾਂ ਮੇਰੇ ਵੀਰਾਂ ਨੂੰ ਇੱਥੇ ਬਿਠਾਵਾਂਗੇ ਤਾਂ ਕਿ ਉਹਨਾਂ ਦੇ ਵੀ ਕਿਸੇ ਰੋਜ਼ਗਾਰ ਦਾ ਨੁਕਸਾਨ ਨਾ ਹੋਵੇ।
ਆ ਤੁਹਾਡਾ।
ਵਿਰਾਜਮਾਨ ਮੇਰੇ ਸਾਥੀ ਟੋਨੀ ਪ੍ਰਧਾਨ ਜੀ, ਵੱਡੇ ਭਰਾ ਨੇ, ਰਵੀ ਜੀ, ਸੋਨੀਆ ਜੀ, ਸੀਨੀਅਰ ਵਾਈਸ ਪ੍ਰਧਾਨ, ਅੰਮ੍ਰਿਤ ਫੋਲਕੇ ਨੇ, ਅਮਰੀਕ ਜੀ, ਸਭ ਕਿਹਦਾ ਕਿਹਦਾ ਨਾਮ ਲਵਾਂ, ਸਾਰੀ ਮੇਰਾ ਪਰਿਵਾਰ ਭਾਈ, ਮੇਰਾ ਸਾਰਾ ਟਾਈਮ ਉਹਦੇ 'ਚ ਹੀ ਲੱਗ ਜੂਗਾ। ਸੋ ਸਾਰੀ ਸਾਰੀ ਮੇਰੀ ਨਮਸਕਾਰ, ਸਤਿ ਸ਼੍ਰੀ ਅਕਾਲ ਪ੍ਰਵਾਨ ਕਰਿਓ। ਮੇਰੇ ਤੋਂ ਪਹਿਲਾਂ ਹਰੀਦੇਵ ਅੰਕਲ ਨੇ ਵੀ, ਅੰਮ੍ਰਿਤ ਜੀ ਨੇ ਵੀ ਗੱਲ ਕੀਤੀ ਹੈ ਇਸ ਗੇਟ ਦੀ ਔਰ ਕੰਮਾਂ ਦੀ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਕਿ ਜੇ ਕਿਸੇ ਇੱਕ ਚੀਜ਼ ਤੋਂ ਮੈਨੂੰ ਐਨਰਜੀ ਮਿਲਦੀ ਹੈ ਹੋਰ ਕੰਮ ਕਰਨ ਦੀ, ਤੇ ਉਹ ਕੀਤੇ ਹੋਏ ਕੰਮਾਂ ਤੇ ਉਹ ਤੋਂ ਬਾਅਦ ਫਿਰ ਜਿਹੜਾ ਆਹ ਪਿਆਰ ਮਿਲਦਾ, ਆਸ਼ੀਰਵਾਦ ਮਿਲਦਾ ਹੈ, ਮੈਨੂੰ ਐਨਰਜੀ ਉਸੇ ਚੀਜ਼ ਤੋਂ ਮਿਲਦੀ ਹੈ। ਮੈਂ ਜਦੋਂ ਆਪਣੀ ਸਰਕਾਰ ਬਣੀ, ਤੁਸੀਂ ਬਹੁਤ ਵੱਡਾ ਮਾਣ, ਬਹੁਤ ਵੱਡਾ ਫਤਵਾ ਦਿੱਤਾ, ਤੇ ਉਸ ਸਮੇਂ ਇੱਕ ਦਿਨ ਇੱਥੋਂ ਨਿਕਲ ਰਹੇ ਸੀਗੇ ਇਸ ਰੋਡ ਤੋਂ, ਗੱਲ ਚੱਲ ਰਹੀ ਸੀਗੀ ਆ ਰੇਲਵੇ ਦੀ ਕੰਧ ਦੀ, ਕਿ ਨਾਲ ਜਿਹੜੇ ਸਾਥੀ ਸੀਗੇ ਉਹਨਾਂ ਨੇ ਕਿਹਾ ਕਿ ਮੈਂ ਕਿਹਾ ਇਹ ਬੜੇ ਮੇਰੇ ਮਨ 'ਚ ਬੜਾ ਕਿ ਆਪਾਂ ਇਹਨੂੰ ਪਿੱਛੇ ਕਰਾਈਏ, ਸੜਕ ਨੂੰ, ਕੰਧ ਨੂੰ ਪਿੱਛੇ ਕਰਾਈਏ, ਖੁੱਲ੍ਹਾ ਕਰੀਏ ਰੋਡ ਨੂੰ, ਕਿਉਂਕਿ ਲਾਈਫ ਲਾਈਨ ਇੱਕ ਤਰੀਕੇ ਨਾਲ ਸ਼ਹਿਰ ਦੀ। ਉਹ ਹਜੇ ਗੱਲ ਮੁੱਕੀ ਨਹੀਂ ਹੈਗੀ ਤੇ ਨਾਲ ਦੀ ਨਾਲ ਇੱਧਰ ਨਿਗਾਹ ਪੈ ਗਈ ਵੀ ਯਾਰ ਆਹ ਵੀ ਕਰਾਈਏ, ਬਹੁਤ ਮਾੜੀ ਹਾਲਤ ਦੇ ਵਿੱਚ ਹੈ ਗੇਟ ਦੇ। ਬਹੁਤ ਲੰਬੇ ਸਮੇਂ ਤੋਂ ਮਨ ਸੀਗਾ ਤੇ ਉਹਦੀ ਪਲਾਨ ਇਹ ਤੇ ਬਣਨਾ ਸ਼ੁਰੂ ਹੋ ਗਿਆ। ਜਿਵੇਂ ਅੰਮ੍ਰਿਤ ਨੇ ਦੱਸਿਆ ਕਿ ਕੰਮ ਇੰਨਾ ਬਰੀਕੀ ਦਾ ਸੀਗਾ ਕਿ ਕੋਈ ਛੇਤੀ ਛੇਤੀ ਇਹਨੂੰ ਹੱਥ ਨਾ ਪਾਵੇ। ਹਿਸਟੋਰੀਕਲੀ 110 ਸਾਲ ਪਹਿਲਾਂ ਬਣਿਆ ਹੋਇਆ ਫੂਲਕੀਆਂ ਮਿਸਲ ਦੇ ਆਰਕੀਓਲੋਜੀ ਦੇ ਮੁਤਾਬਕ, ਉਹਨਾਂ ਦੇ ਆਰਕੀਟੈਕਟ ਦੇ ਮੁਤਾਬਕ, ਤੇ ਜਿਹੜਾ ਤੁਹਾਡਾ ਪਟਿਆਲੇ ਕਿਲਾ ਮੁਬਾਰਕ ਹੈ, ਜੇ ਤੁਸੀਂ ਧਿਆਨ ਨਾਲ ਦੇਖੋਗੇ ਇਹਦੀ ਡਿਉਢੀ ਹੈ ਜਿਹੜੀ, ਕਿਉਂਕਿ ਉਸ ਸਮੇਂ ਦਾ ਬਣਿਆ ਹੋਇਆ 110 ਸਾਲ ਪੁਰਾਣਾ। ਅੱਜ ਕੱਲ ਹਰ ਸਮੇਂ ਹਰ 10-20 ਸਾਲ ਮਗਰੋਂ ਡਿਜ਼ਾਈਨ ਨੇ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਨੇ। ਜੋ ਅੱਜ ਕੋਠੀਆਂ ਦੇ ਇਮਾਰਤਾਂ ਦੇ ਡਿਜ਼ਾਈਨ ਬਣੀ ਜਾਂਦੇ ਨੇ, ਉਹ 20 ਸਾਲ 15 ਸਾਲ ਪਹਿਲਾਂ ਨਹੀਂ ਸੀਗੇ, ਤੇ 15 ਸਾਲ ਦੁਬਾਰਾ 15 ਸਾਲ ਬਾਅਦ ਹੋਰ ਨਵੇਂ ਡਿਜ਼ਾਈਨ ਚੱਲ ਪੈਣਗੇ। ਸੋ ਉਹ ਚੀਜ਼ ਕਿ 110 ਸਾਲ ਪੁਰਾਣਾ ਜਿਹੜਾ ਡਿਜ਼ਾਈਨ ਹੈ, ਜੋ ਡਿਉਢੀ ਹੈ, ਉਹ ਕਿਲਾ ਮੁਬਾਰਕ ਦੇ ਨਾਲ ਦੀ ਬਣਾਈ ਜਾਵੇ, ਇਹ ਸਾਡੇ ਲਈ ਇੱਕ ਵੱਡਾ ਚੈਲੰਜ ਸੀਗਾ। ਆਰਕੀਓਲੋਜੀ ਡਿਪਾਰਟਮੈਂਟ ਦੇ ਨਾਲ, ਪੁਰਾਤੱਤਵ ਵਿਭਾਗ ਜਿਹਨੂੰ ਕਹਿੰਦੇ ਆ, ਉਹਦੇ ਨਾਲ, ਟੂਰਿਜ਼ਮ ਦੇ ਨਾਲ, PWD ਦੇ ਨਾਲ ਨਿਰੀਆਂ ਹੀ ਮੀਟਿੰਗਾਂ ਹੋਈਆਂ ਚੰਡੀਗੜ੍ਹ। ਉਹ ਡਿਜ਼ਾਈਨ ਬਣਾ ਲਿਆਇਆ ਕਰਨ, ਸਾਨੂੰ ਜਚਿਆ ਨਾ ਕਰੀਏ, ਅਸੀਂ ਛੱਡ ਦਿਆ ਕਰੀਏ। ਉਹ ਬਣਾ ਲਿਆਇਆ ਕਰਨ, ਸਾਨੂੰ ਜਚਿਆ ਨਾ ਕਰੇ, ਅਸੀਂ ਫੇਰ ਛੱਡ ਦਿਆ ਕਰੀਏ। ਬੜੀਆਂ ਟੱਕਰਾਂ ਮਾਰੀਆਂ ਬੈਠ ਕੇ ਸਾਰੇ ਡਿਪਾਰਟਮੈਂਟਾਂ ਦੇ ਨਾਲ ਕਿ ਜਦੋਂ ਚੀਜ਼ ਨੂੰ ਹੱਥ ਪਾਉਣੀ ਹੈ, ਕੰਮ ਕਰਨਾ ਹੀ ਹੈ, ਤੇ ਫਿਰ ਬਿਲਕੁਲ ਆਇਡੈਂਟੀਕਲ ਹੈ ਜਿਹੜਾ ਉਹ ਉਹੋ ਜਿਹਾ ਬਣਾਇਆ ਜਾਵੇ ਜਿਹਨੂੰ ਦੇਖ ਕੇ ਰੂਹ ਖੁਸ਼ ਹੋਵੇ। ਉਹ ਜਿਵੇਂ ਪਿੰਡਾਂ ਦੇ ਵਿੱਚ ਆਪਾਂ ਕਹਿੰਦੇ ਕਿ ਪਿੰਡ ਦਾ ਪਤਾ ਉਹਦੀ ਜੂਹ ਤੋਂ ਲੱਗ ਜਾਂਦਾ ਹੈ। ਸੁਨਾਮ ਸ਼ਹਿਰ ਦੇ ਰੇਲਵੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਸ਼ਹਿਰ ਹੈ, ਉਹਨਾਂ ਦੇ ਨਾਂ ਤੇ ਰੇਲਵੇ ਸਟੇਸ਼ਨ ਹੈ। ਜਦੋਂ ਬੰਦਾ ਇੱਥੋਂ ਉਤਰੇ, ਬਗਾਨਾ ਬੰਦਾ ਕੋਈ ਅੱਜ ਆ ਰਿਹਾ ਸੁਨਾਮ 'ਚ ਪਹਿਲੀ ਵਾਰੀ, ਤੇ ਮੱਥੇ ਉਹਨੂੰ ਕੀ ਦਿਖਣਾ ਚਾਹੀਦਾ ਹੈ? ਚੰਗਾ ਚੀਜ਼ ਦਿਖ ਜੂਗੀ ਮੱਥੇ ਤਾਂ ਸੁਨਾਮ ਬਾਰੇ ਵਧੀਆ ਇਮੇਜ ਬਣ ਜੂਗੀ। ਜੇ ਢਹਿ ਢੇਰੀ ਜਾਂ ਦਰਵਾਜ਼ਾ ਨਜ਼ਰ ਆਵੇ ਤੇ ਫਿਰ ਉਹੋ ਜਿਹੀ ਇਮੇਜ ਬਣ ਜਾਂਦੀ ਹੈ। ਇਹੀ ਸੋਚ ਕੇ ਬਾਰ-ਬਾਰ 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 ਡਿਜ਼ਾਈਨ ਹੈ ਜਿਹੜਾ ਬੜਾ ਹੋਮਵਰਕ ਕੀਤਾ ਅੰਮ੍ਰਿਤ ਹੋਣਾਂ ਨੇ ਉੱਥੇ ਦਫ਼ਤਰ ਬੈਠ ਕੇ ਚੰਡੀਗੜ੍ਹ, ਜਿਹੜੇ ਆਰਕੀਓਲੋਜਿਸਟ ਸੀਗੇ, ਕਿ ਕਿਵੇਂ ਅੱਜ ਤੋਂ 110 ਸਾਲ ਪੁਰਾਣਾ ਕਿਹੋ ਜਿਹੇ ਡਿਜ਼ਾਈਨ ਚੱਲਦੇ ਸੀਗੇ ਤੇ ਉਹਦੇ ਮੁਤਾਬਕ ਹੈ ਜਿਹੜਾ ਉਹ ਬਣਾਇਆ ਜਾਵੇ। ਤੇ ਉਹਦੇ ਬਣਦੇ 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 ਹੌਲੀ ਫਿਰ ਜਦੋਂ ਟੈਂਡਰ ਪਾਇਆ, ਕੋਈ ਟੈਂਡਰ ਲੈਣ ਨਾ ਆਵੇ, ਕਿਉਂਕਿ ਠੇਕੇਦਾਰਾਂ ਨੂੰ ਪਈ ਹੋਈਆਂ ਨੇ ਵੱਡੀਆਂ ਆਦਤ, ਪੁਰਾਣੀਆਂ ਆਦਤਾਂ, ਵੱਡੇ ਵੱਡੇ ਠੇਕੇ ਲੈਣ ਦੀਆਂ ਕਰੋੜਾਂ ਦੀਆਂ। ਇਹ ਕੰਮ ਸੀਗਾ ਸਾਰਾ 35-36 ਲੱਖ ਰੁਪਏ ਦਾ। ਤੇ ਫਿਰ ਜਦੋਂ ਤਿੰਨ ਵਾਰੀ ਟੈਂਡਰ ਨਾ ਪਾਇਆ, ਮੈਨੂੰ ਹੁਣ ਤੱਕ 3.75 ਸਾਲ ਹੋ ਗਏ, ਮੈਨੂੰ ਸਾਰੇ ਹਲਕੇ ਦੇ ਵਿੱਚ ਇੰਨੇ ਕੰਮ ਪ੍ਰੋਜੈਕਟ ਚੱਲ ਰਹੇ ਨੇ। ਅੱਜ ਵੀ 14 ਕਰੋੜ ਦੀ ITI ਦੇ ਢੱਡਰੀਆਂ ਨੀਂਹ ਪੱਥਰ ਰੱਖ ਕੇ ਆਏ, ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਤੋਂ ਰਖਾਇਆ ਹੈ। ਮੈਨੂੰ ਠੇਕੇਦਾਰ ਦਾ ਨਹੀਂ ਪਤਾ ਹੁੰਦਾ ਮੈਂ ਪਤਾ ਕਰਕੇ ਲੈਣਾ ਵੀ ਕੀ ਹੈ। ਮੇਰਾ ਇੱਕੋ ਹੀ ਕਿਹਾ ਹੁੰਦਾ ਕਿ ਸਹੀ ਕੰਮ ਹੋਵੇ, ਵਧੀਆ ਕੰਮ ਹੋਵੇ, ਰੁਪਈਏ ਦਾ 1.25 ਰੁਪਈਆ ਲੱਗਿਆ ਹੋਣਾ ਚਾਹੀਦਾ ਤੇ ਟਾਈਮ ਸਿਰ ਕੰਮ ਹੈ ਜਿਹੜਾ ਉਹ ਪੂਰਾ ਹੋਣਾ ਚਾਹੀਦਾ। ਮੈਂ ਇਸ ਤੋਂ ਵੱਧ ਨਾ ਕੁਝ ਪੁੱਛਾਂ ਠੇਕੇਦਾਰਾਂ ਨੂੰ, ਨਾ ਮੈਂ ਕਹਾਂ ਮੈਂ ਕਰਾਉਣਾ ਕੀ ਹੈ। ਆਹ ਇੱਕ ਇਹੋ ਜਿਹਾ ਕੰਮ ਹੈ ਜਦੋਂ ਕਿਸੇ ਨੇ ਹੱਥ ਨਾ ਪਾਇਆ, ਮੈਂ ਤਰਲੋਚਨ ਜੀ ਨੂੰ ਬੁਲਾ ਕੇ ਮੈਂ ਕਿਹਾ ਵੀ ਇਹ ਹੁਣ ਭਰਾ ਕੁਰਬਾਨੀ ਹੈ ਜਿਹੜੀ ਉੱਤੇ ਤੂੰ ਕਰ। ਇਹ ਆਪਦਾ ਬਗਾਨਾ ਬੰਦਾ ਕਿਸੇ ਨੂੰ ਬਾਹਰੋਂ ਲਾਵਾਂਗੇ, ਉਹਨੂੰ ਸ਼ਹਿਰ ਨਾਲ ਕਿੰਨਾ ਕੁ ਪਿਆਰ ਹੋਊਗਾ? ਆਪਾਂ ਨੂੰ ਸਾਰਿਆਂ ਨੂੰ ਸ਼ਹਿਰ ਨਾਲ ਪਿਆਰ ਹੈ। ਤੇ ਇਹਨਾਂ ਨੂੰ ਕਹਿ ਕੇ ਜਦੋਂ ਤਿੰਨ ਵਾਰੀ ਟੈਂਡਰ ਨਾ ਲੱਗੇ, ਇਹਨਾਂ ਨੂੰ ਕਹਿ ਕੇ ਟੈਂਡਰ ਪਾਏ, ਨਾਲ ਇਹ ਕਿਹਾ ਵੀ ਭਾਈ ਤੇਰਾ ਨੁਕਸਾਨ ਨਹੀਂ ਹੋਣ ਦਿੰਦੇ ਹੈਗੇ, ਜੇ ਨੁਕਸਾਨ ਹੋ ਗਿਆ ਤਾਂ ਮੇਰੇ ਕੋਲੋਂ ਲੈ ਲਈਂ, ਪਰ ਕੰਮ ਹੈ ਜਿਹੜਾ ਉਹ ਰੂਹ ਨਾਲ ਕਰੀਂ। ਸੋ ਤਰਲੋਚਨ ਜੀ, ਧੰਨਵਾਦ ਤੁਹਾਡਾ, ਬਹੁਤ ਸੋਹਣਾ, ਬਹੁਤ ਵਧੀਆ ਕੰਮ ਹੈ ਜਿਹੜਾ ਉਹ ਤੁਸੀਂ ਕੀਤਾ, ਰੂਹ ਖੁਸ਼ ਹੋ ਗਈ। ਸੋ ਤੁਹਾਨੂੰ ਬਈ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਮੁਬਾਰਕਬਾਦ। ਜਿਹੜੀਆਂ ਪੁਰਾਣੀਆਂ ਇਮਾਰਤਾਂ ਹੁੰਦੀਆਂ ਨੇ, ਉਹ ਪੁਰਾਣੇ ਬਜ਼ੁਰਗਾਂ ਵਾਂਗੂ ਹੁੰਦੀਆਂ ਨੇ। ਰਾਜਨੀਤੀ ਕਈ ਵਾਰੀ ਇਸ ਤਰੀਕੇ ਦੀ ਵੀ ਚੱਲ ਪੈਂਦੀ ਹੈ ਵੀ ਜੀ ਉਰੇ ਮੈਨੂੰ ਲੱਗਦਾ ਇਸ ਚੀਜ਼ ਦਾ ਵੀ ਆਬਜੈਕਸ਼ਨ ਸੀ, ਪੈਸੇ ਲੱਗ ਰਹੇ ਨੇ ਜੀ, ਪੈਸੇ ਖਰਾਬ ਹੋ ਰਹੇ ਨੇ ਜੀ। ਜੇ ਬਜ਼ੁਰਗ ਬਿਮਾਰ ਹੋ ਜਾਣ ਤੇ ਆਪਾਂ ਉਹਨਾਂ ਨੂੰ ਦਵਾਈ ਨਹੀਂ ਦਵਾਉਂਦੇ, ਉਹਨਾਂ ਨੂੰ ਠੀਕ ਨਹੀਂ ਕਰਦੇ, ਤੇ ਐਂ ਬਿਲਡਿੰਗਾਂ ਨੇ, ਇਹਨਾਂ ਨੂੰ ਨਹੀਂ ਸੰਭਾਲਾਂਗੇ। ਮੈਂ ਮਾਨ ਸਾਹਿਬ ਨੇ ਤਾਂ ਕਈ ਵਾਰੀ ਗੱਲ ਕੀਤੀ ਹੈ, ਉਹ ਲੰਡਨ ਗਏ, ਮੈਂ ਵੀ ਜਦੋਂ ਭਾਈ ਸਾਹਿਬ ਦਾ, ਕਮਲ ਜੀ ਦਾ ਜਦੋਂ ਕੈਂਸਰ ਦਾ ਟ੍ਰੀਟਮੈਂਟ ਚੱਲਦਾ ਸੀਗਾ, ਅੱਜ ਦੱਸਣ ਲੱਗਿਆ ਪਹਿਲੀ ਵਾਰੀ ਤੁਹਾਨੂੰ, ਜਦੋਂ ਕੈਂਸਰ ਦਾ ਭਾਈ ਸਾਹਿਬ ਦਾ ਲੰਡਨ ਦੇ ਵਿੱਚ ਟ੍ਰੀਟਮੈਂਟ ਚੱਲਦਾ ਸੀਗਾ, ਉਦੋਂ ਮੈਂ 15-15 20-20 ਦਿਨਾਂ ਲਈ ਦੋ ਵਾਰੀ ਉਹਨਾਂ ਕੋਲੇ ਉਹਨਾਂ ਨੂੰ ਸੰਭਾਲਣ ਲਈ ਗਿਆ। ਮੈਂ ਵੀ ਉੱਥੇ ਜਿਸ ਕੈਕਸਟਨ ਹਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਨੇ ਡਾਇਰ ਨੂੰ ਗੋਲੀਆਂ ਮਾਰ ਕੇ ਜਲਿਆਂਵਾਲੇ ਬਾਗ ਦੇ ਸਾਕੇ ਦਾ ਬਦਲਾ ਲਿਆ ਸੀਗਾ, ਮੈਂ ਵੀ ਉੱਥੇ ਉਸ ਹਾਲ ਦੇ ਵਿੱਚ ਹੋ ਕੇ ਆਇਆ ਤੇ ਮੈਂ ਵੀ ਉੱਥੋਂ ਦੀਆਂ ਪੌੜੀਆਂ ਨੂੰ ਨਤਮਸਤਕ ਹੋ ਕੇ ਆਇਆ। ਤੇ ਆਪਦੇ ਸ਼ਹੀਦ ਊਧਮ ਸਿੰਘ ਦੇ ਸ਼ਹਿਰ ਦਾ ਇਹ ਦਰਵਾਜ਼ਾ ਹੋਵੇ, ਇਹ ਜੂਹ ਹੋਵੇ, ਤੇ ਇੱਥੋਂ ਸ਼ਾਇਦ ਪਤਾ ਨਹੀਂ ਆਪ ਸ਼ਹੀਦ ਊਧਮ ਸਿੰਘ ਕਿੰਨੀ ਕੁ ਵਾਰੀ ਇਹਦੇ ਵਿੱਚੋਂ ਨਿਕਲੇ ਤੇ ਇਹਦੇ ਨਾਲ ਆਪਾਂ 35, 36, 50 ਲੱਖ ਰੁਪਏ ਲਾ ਸਕੀਏ, ਕੀ ਕੀ ਗੱਲਾਂ ਨੇ ਜੀ ਇਹ? ਸੋ ਮੇਰੇ ਕਹਿਣ ਦਾ ਮਤਲਬ ਇੰਨਾ ਹੀ ਹੈ ਕਿ ਇਹ ਚੀਜ਼ਾਂ ਉਹ ਨੇ ਜਿਨ੍ਹਾਂ ਦੇ ਨਾਲ ਦਿਲੋਂ ਜੁੜੇ ਹੋਏ ਆ ਔਰ ਕੰਮ ਹੈ ਜਿਹੜਾ ਉਹ ਦਿਲੋਂ ਹੀ ਜੁੜ ਕੇ ਹੁੰਦਾ। ਸੋ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਵੀ ਹੈ, ਉਹਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਨੇ। ਔਰ ਜਦੋਂ ਇਹ ਕਰ ਰਹੇ ਸੀਗੇ, ਇਹਦਾ ਕੰਮ ਚਲਾ ਰਹੇ ਸੀਗੇ, ਇਹਦੇ ਨੀਚੇ ਸਾਡੇ ਤਿੰਨ ਚਾਰ ਦੁਕਾਨਦਾਰ ਵੀਰ ਨੇ, ਕਿੱਥੇ ਨੇ ਮੇਰੇ ਵੀਰ ਤੁਸੀਂ ਜੀ? ਤੁਹਾਨੂੰ ਮੈਂ ਉਦੋਂ ਕਿਹਾ ਸੀਗਾ ਕਿ ਬਿਲਕੁਲ ਬੇਫਿਕਰ ਹੋ ਜਾਓ, ਆ 4-6 ਮਹੀਨੇ, 8 ਮਹੀਨੇ ਇਹ, ਕਿਉਂਕਿ ਮੈਨੂੰ ਇਹਦੇ ਨਾਲ ਨਾਲ ਸ਼ਹਿਰ ਦੀ ਦਿੱਖ ਦੇ ਨਾਲ ਨਾਲ ਮੈਨੂੰ ਤੁਹਾਡੀ ਜਾਨਾਂ ਦਾ ਤੇ ਤੁਹਾਡੀ ਜਾਨ ਮਾਲ ਦਾ ਵੀ ਫਿਕਰ ਸੀਗਾ ਕਿ ਕਿਤੇ ਇਹ ਡਿਗੂ ਡਿਗੂ ਕਰਦਾ ਸੀ ਦਰਵਾਜ਼ਾ, ਕਿਤੇ ਗਿਰ ਜੇ ਤੁਹਾਡਾ ਕਿਸੇ ਦੇ ਪਰਿਵਾਰ ਦਾ ਨੁਕਸਾਨ ਨਾ ਹੋ ਜੇ। ਸੋ ਪ੍ਰਧਾਨ ਜੀ, ਇਹਨਾਂ ਨੂੰ ਜਿੱਥੇ ਜਿੱਥੇ ਵੀਰ ਬੈਠੇ ਸੀਗੇ, ਇਹਨਾਂ ਨੂੰ ਸਵੇਰ ਤੋਂ ਇਹਨਾਂ ਦਾ ਕੰਮ ਹੈ ਜਿਹੜਾ ਉਹ ਚਾਲੂ ਕਰਾ ਦਿਓ। ਆਪਾਂ ਰੋਜ਼ਗਾਰ ਦੇਣੇ ਨੇ, ਆਪਾਂ ਰੋਜ਼ਗਾਰ ਕਿਸੇ ਦਾ ਲੈ ਨਹੀਂ ਸਕਦੇ। ਸੋ ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ ਜੀ। ਇੱਕ ਬੇਨਤੀ ਮੇਰੀ ਤੁਹਾਨੂੰ ਵੀ ਹੈ, ਮੇਰੀ ਬੇਨਤੀ ਇਹ ਤੁਹਾਨੂੰ ਵੀ ਹੁਣ ਆਪਦਾ ਦੁਕਾਨਦਾਰ ਕਰੋ, ਵਪਾਰ ਕਰੋ, ਪਰ ਉਹੀ ਨਾ ਉਹਦੇ ਕਿੱਲਾਂ ਠੋਕ ਠੋਕ ਕੇ ਵਿਰਾਸਤ ਖਰਾਬ ਕਰਦੇ ਫਿਰ ਦੁਬਾਰਾ ਮੁੜ ਕੇ, ਠੀਕ ਹੈ? ਜਿਹੜੀ ਚੀਜ਼ ਲਾਉਣੀ ਹੈ ਉਹ ਚਾਹੇ ਟੇਪ ਟੂਪ ਨਾਲ ਲਾ ਲਓ, ਜੋ ਕਰਨਾ ਉਹ ਕਰ ਲਓ, ਪਰ ਕਿੱਲਾਂ ਕੁੱਲਾਂ ਨਾ ਹੁਣ ਆਪਾਂ ਠੋਕੀਏ, ਇਹਨੂੰ ਸੰਭਾਲ ਕੇ ਰੱਖਣਾ ਆਪਾਂ ਹੁਣ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਜੀ। ਪ੍ਰਮਾਤਮਾ ਸਾਰਿਆਂ ਨੂੰ ਇਸੇ ਤਰੀਕੇ ਨਾਲ ਚੜ੍ਹਦੀਆਂ ਕਲਾਵਾਂ 'ਚ ਰੱਖਣ। ਬਹੁਤ ਬਹੁਤ ਧੰਨਵਾਦ ਜੀ।
ਵਾਕਈ ਸਹੀ ਕਿਹਾ ਮਾਨਯੋਗ ਮੰਤਰੀ ਜੀ ਨੇ ਕਿ ਜਿਹੜਾ ਇਤਿਹਾਸ ਆ ਬਜ਼ੁਰਗਾਂ ਵਰਗਾ ਹੁੰਦਾ, ਤੇ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਜਿਸ ਫੁਲਕੀਆ ਮਿਸਲ ਦੇ ਆਧਾਰ ਤੇ ਇਹ ਦਰਵਾਜ਼ਾ ਬਣਿਆ, ਉਹਨਾਂ ਫੁਲਕੀਆ ਮਿਸਲਾਂ ਤੋਂ ਆਪਣੇ ਦਰਵਾਜ਼ੇ ਆਪਣੇ ਸ਼ਹਿਰ ਦੇ ਨਹੀਂ ਸੰਭਾਲੇ ਗਏ, ਜੋ ਦਰਵਾਜ਼ਾ ਮਾਨਯੋਗ ਮੰਤਰੀ ਜੀ ਨੇ ਸੁਨਾਮ ਦਾ ਆਪਣੇ ਸ਼ਹਿਰ ਦਾ ਇਤਿਹਾਸ ਸੰਭਾਲਿਆ।